ਸ਼ੋਟ ਲੈ ਲੈ, ਮੇਰੇ ਕੋਲ ਸੁੱਟਣਾ।
ਔਰ ਅੱਜ ਸਾਡੀ ਸਮੂਹ ਕਾਂਗਰਸ ਲੀਡਰਸ਼ਿਪ ਪਠਾਨਕੋਟ ਦੀ, ਕਾਂਗਰਸ ਦੇ ਸਾਰੇ ਵਰਕਰ, ਸਾਡੇ ਸ਼ਹਿਰ ਦੇ ਗਣਮਾਨੇ ਲੋਕ ਸਾਡੇ ਵਿੱਚ ਸ਼ਾਮਿਲ ਹੋਏ ਨੇ। ਮੈਂ ਉਹਨਾਂ ਦਾ ਬਹੁਤ ਸ਼ੁਕਰੀਆ ਅਦਾ ਕਰਨਾ ਕਿ ਇੱਕੋ ਕਾਲ ਦੇ ਵਿੱਚ ਉਹ ਸਾਰੇ ਇੰਨੀ ਸੰਖਿਆ ਦੇ ਵਿੱਚ ਇਕੱਠੇ ਹੋਏ ਨੇ ਔਰ ਅਸੀਂ ਅੱਜ ਬਾਲਮੀਕੀ ਚੌਂਕ ਤੋਂ ਇੱਕ ਛੋਟੀ ਜੀ ਕਾਲ ਤੇ ਉਹਨਾਂ ਦੇ ਪਰਿਵਾਰਾਂ ਨੇ, ਜਿਸ ਪਰਿਵਾਰਾਂ ਨੇ ਇਹ ਸੰਤਾਪ ਇਸ ਵਕਤ ਚ ਨਿਕਲ ਰਹੇ ਨੇ, ਜਿਨ੍ਹਾਂ ਦੇ ਨਾਲ ਇਹ ਟੈ- ਉਗਰਵਾਦੀਆਂ ਨੇ, ਟੈਰਰਿਸਟ ਨੇ ਜੋ ਹਮਲੇ ਕੀਤੇ ਆ, ਉਹਨਾਂ ਵਾਸਤੇ ਅਸੀਂ ਕੈਂਡਲ ਮਾਰਚ ਕਰ ਰਹੇ ਹਾਂ। ਇੱਕ ਬਹੁਤ ਹੀ ਸ਼ਾਂਤੀਪੂਰਵਕ ਕੈਂਡਲ ਮਾਰਚ ਕਰ ਰਹੇ ਹਾਂ, ਜਿਹੜਾ ਬਾਲਮੀਕੀ ਚੌਂਕ ਤੋਂ ਗਾੜੀ ਆਤਾ ਸ਼ਹੀਦ ਮਾਰਗ ਚੌਂਕ ਹੈ, ਉੱਥੇ ਅਸੀਂ ਕੈਂਡਲ ਉਹਨਾਂ ਦੇ ਪਰਿਵਾਰਾਂ ਦੇ, ਉਹਨਾਂ ਦੇ ਬੱਚਿਆਂ ਦੇ, ਉਹਨਾਂ ਦੀ ਸ਼ਾਂਤੀ ਵਾਸਤੇ, ਉਹਨਾਂ ਦੀ ਆਤਮਾ ਦੀ ਸ਼ਾਂਤੀ ਵਾਸਤੇ ਕੈਂਡਲ ਮਾਰਚ ਕਰ ਰਹੇ ਹਾਂ। ਲੇਕਿਨ ਇਹ ਕੈਂਡਲ ਮਾਰਚ, ਮੈਂ ਫੇਰ ਇੱਕ ਵਾਰੀ ਸਰਕਾਰ ਨੂੰ ਕਹਾਂਗਾ ਕਿ ਇਹ ਕੈਂਡਲ ਮਾਰਚ ਉਨੀ ਦੇਰ ਤੱਕ ਚੱਲਦੀ ਰਹੇਗੀ ਜਿੰਨੀ ਦੇਰ ਤੱਕ ਇਹ ਦੋਸ਼ੀ ਔਰ ਜਿਹੜੇ ਮੇਨ ਕਲਪਰੇਟ ਹੈ, ਉਹਨਾਂ ਨੂੰ ਸਰਕਾਰ ਸਜ਼ਾ ਨਹੀਂ ਦੇਗੀ। ਔਰ ਇਹ ਜਿਹੜਾ ਟੈਰਰਿਸਟ ਦਾ ਖਾਤਮਾ ਹੈ, ਇਹ ਸਾਡੇ ਹਿੰਦੁਸਤਾਨ 'ਚ ਜਿਹੜਾ ਇੱਕ ਦਾਗ ਲੱਗੇ ਦਾ, ਇੱਕ ਕਲੰਕ ਲੱਗੇ ਦਾ, ਉਹਨੂੰ ਹਟਾਉਣ 'ਚ ਇਹ ਸਰਕਾਰ ਜੇ ਨਿਫਲ ਹੋਏਗੀ ਤੇ ਅਸੀਂ ਸਾਰੇ ਲੋਕ ਸੜਕਾਂ ਤੇ ਵੀ ਉਤਰਨ ਤੇ ਅਸੀਂ ਅ, ਮਜਬੂਰ ਹੋ ਜਾਵਾਂਗੇ। ਔਰ ਇਹਦੀ ਮੈਨੂੰ ਪਤਾ ਹੈ, ਲੇਕਿਨ ਇਹਦੀ ਕੋਈ ਨੌਬਤ ਨਹੀਂ ਪਏਗੀ। ਔਰ ਇਹ 'ਚ ਸਾਰੀ ਸਰਕਾਰਾਂ ਦੇ ਨਾਲ ਸਾਰੀ ਪਾਰਟੀਆਂ ਉਹਨਾਂ ਦਾ ਸਹਿਯੋਗ ਕਰ ਰਹੀ ਹੈ। ਔਰ ਮੈਂ ਇੱਕ ਵਾਰੀ ਫੇਰ ਬੇਨਤੀ ਇਸ ਚੀਜ਼ ਦੀ ਕਰਾਂਗਾ ਕਿ ਇਹਨੂੰ ਜਲਦੀ ਤੋਂ ਜਲਦੀ ਇਹ ਮਸਲੇ ਨੂੰ ਹੱਲ ਕੀਤਾ ਜਾਏ। ਜੈ ਹਿੰਦ। ਉਸ ਪਰਿਵਾਰਾਂ ਵਾਸਤੇ ਕੱਢਿਆ ਜਾ ਰਿਹਾ ਜਿਹੜੇ ਕਸ਼ਮੀਰ ਦੇ ਵਿੱਚ, ਪਹਿਲਗਾਮ ਦੇ ਵਿੱਚ ਜਿਹੜਾ ਟੈਰਰਿਸਟ ਨੇ ਪਰਿਵਾਰਾਂ ਦੇ ਬੱਚਿਆਂ ਦੇ ਉੱਪਰ, ਉਹਨਾਂ ਦੇ ਜਨਾਨੀਆਂ ਦੇ ਘਰ ਵਾਲੇ ਪਤੀਆਂ ਦੇ ਉੱਪਰ ਜਿਹੜਾ ਆਤੰਕ ਫੈਲਾ ਕੇ ਹਮਲਾ ਕੀਤਾ ਔਰ ਉਹਨਾਂ ਦੀ ਉਹਨਾਂ ਨੂੰ ਸ਼ਹਾਦਤ ਦਿੱਤੀ ਹੈ, ਇਹ ਉਸ ਪਰਿਵਾਰਾਂ ਵਾਸਤੇ ਹੈ। ਔਰ ਇੱਕ ਇਸ ਵਿੱਚ ਪੂਰਾ ਦੇਸ਼ ਇਕਜੁੱਟ ਹੈ ਔਰ ਜੋ ਵੀ ਹੋਇਆ ਇਹਦੇ ਵਿੱਚ, ਇਹ ਬਹੁਤ ਸ਼ਰਮਨਾਕ ਹੈ। ਇਹਦੇ ਵਿੱਚ ਜਿਹੜਾ ਸਿੱਧਾ ਸਿੱਧਾ ਪਾਕਿਸਤਾਨ ਦੇ ਉੱਪਰ ਨਾਮ ਜਾ ਰਿਹਾ ਹੈ ਕਿ ਉਹਨਾਂ ਦੇ ਤੋਂ ਟੈਰਰਿਸਟ ਆਏ ਔਰ ਉਹਨਾਂ ਨੇ ਇਸ ਹਮਲੇ ਨੂੰ ਇੱਕ ਦਿੱਤਾ। ਲੇਕਿਨ ਉਹਦੇ ਵਿੱਚ ਇੱਕ ਚੀਜ਼, ਅਸੀਂ ਸਰਕਾਰ ਦੇ ਨਾਲ ਆ ਔਰ ਅਸੀਂ ਇਸ ਦੇਸ਼ ਦੇ ਨਾਗਰਿਕ ਹੁੰਦੇ ਹੋਏ ਸਾਰੇ ਇਕਜੁੱਟ ਇਕੱਠੇ ਆ ਟੈਰਰਿਸਟ ਦੇ ਖਿਲਾਫ, ਟੈਰਰਿਜ਼ਮ ਦੇ ਖਿਲਾਫ। ਉਹਦੇ ਵਿੱਚ ਇੱਕ ਚੀਜ਼ ਹੈ ਕਿ ਇਹ ਬਹੁਤ ਜ਼ਿਆਦਾ ਸਿਕਿਉਰਿਟੀ ਫੇਲਿਅਰ ਹੈ ਕਿ ਵੀਹ ਮਿੰਟ ਉੱਥੇ ਇੱਕ ਘਾਤਕ ਮੌਤ ਦਾ ਤਾਂਡਵ ਰਚਿਆ ਗਿਆ, ਜਿਹਦੇ ਵਿੱਚ ਸਾਰਿਆਂ ਨੂੰ ਧਰਮ ਪੁੱਛਿਆ ਗਿਆ ਔਰ ਉਸ ਤੋਂ ਬਾਅਦ ਉਹਨੂੰ ਗੋਲੀ ਮਾਰੀ ਗਈ। ਔਰ ਇਹ ਵੀਹ ਪੱਚੀ ਮਿੰਟ ਦਾ ਜਿਹੜਾ ਤਾਂਡਵ ਚੱਲਦਾ ਰਿਹਾ, ਮੈਂ ਬਸ ਇੱਕ ਇਹੀ ਚੀਜ਼ ਇਹੀ ਪੁੱਛਣਾ ਚਾਹੁੰਦੇ ਹਾਂ ਤੁਹਾਡੇ ਪ੍ਰੈਸ ਦੇ ਸਾਰੇ ਭਰਾ ਆਏ ਦੇ ਨੇ, ਉਹਨਾਂ ਦੇ ਮਾਧਿਅਮ ਤੋਂ ਕਿ ਕਿਆ ਸੱਤ ਲੱਖ ਮਿਲਟਰੀ ਫੋਰਸ, ਸਾਰੀ ਫੋਰਸ ਹਿੰਦੁਸਤਾਨ ਦੀ ਸੱਤ ਲੱਖ ਦੇ ਕਰੀਬ ਕਸ਼ਮੀਰ ਦੇ ਵਿੱਚ ਇਸ ਵਕਤ ਤੈਨਾਤ ਹੈ, ਕਿਆ ਉਹ ਵੀਹ ਮਿੰਟ ਚ ਉਹਨਾਂ ਨੂੰ ਖਬਰ ਨਹੀਂ ਲੱਗੀ ਕਿ ਇਹ ਕੀ ਹੋ ਰਿਹਾ ਉੱਥੇ? ਔਰ ਕੋਈ ਵੀ ਉਸ ਤੋਂ ਬਾਅਦ ਨਹੀਂ ਆਇਆ। ਔਰ ਉਹ ਸਭ ਤੋਂ ਵੱਡੀ ਗੱਲ ਹੈ ਵਾ ਚੈਲੰਜ ਦੀ ਕਿ ਹਾਲੀ ਤੱਕ ਉਹ ਜਿਹੜੇ ਚਾਰ ਟੈਰਰਿਸਟ ਹੈ, ਉਹ ਹਾਲੀ ਤੱਕ ਨਹੀਂ ਫੜੋਏ। ਉਹਨਾਂ ਦਾ ਪਤਾ ਹੀ ਨਹੀਂ ਲੱਗਿਆ ਕਿ ਉਹ ਉਸ ਤੋਂ ਬਾਅਦ ਕਿੱਥੇ ਚਲੇ ਗਏ। ਮੇਰਾ ਇਹੀ ਮੰਨਣਾ ਹੈ ਔਰ ਇਹੀ ਕਹਿਣਾ ਹੈ ਸਰਕਾਰ ਨੂੰ ਕਿ ਅਸੀਂ ਤੁਹਾਡੇ ਨਾਲ ਆ, ਪੂਰਾ ਦੇਸ਼ ਤੁਹਾਡੇ ਨਾਲ ਹੈ। ਪਾਰਟੀ ਤੇ ਲਾਈਨ ਤੋਂ ਉੱਠ ਕੇ ਸਾਰੇ ਦੇ ਸਾਰੀ ਪਾਰਟੀਆਂ, ਇਹਨੂੰ ਕੋਈ ਪੋਲੀਟੀਕਲ ਕੋਈ ਰੰਗ ਨਾ ਦਿੱਤਾ ਜਾਏ। ਇਹ ਸਿਰਫ ਇੱਕ ਦੇਸ਼, ਨੇਸ਼ਨ ਦੀ ਲੜਾਈ ਹੈ, ਕਿਉਂਕਿ ਦੇਸ਼ ਰਹੇਗਾ ਤੇ ਅਸੀਂ ਲੋਕ ਰਹਾਂਗੇ। ਔਰ ਮੈਂ ਇੱਕ ਚੀਜ਼ ਇਹ ਵੀ ਕਹਿਣਾ ਚਾਹਾਂਗਾ ਜੀ ਕਿ ਜਿੱਦਾਂ ਅਹ, ਪੁਲਵਾਮਾ ਦਾ ਹੋਇਆ, ਉਹ ਚਾਲੀ ਜਿਹੜੇ ਸਾਡੇ ਜਵਾਨ ਸ਼ਹੀਦ ਹੋਏ ਦੋ ਹਜ਼ਾਰ ਉੱਨੀ ਦੇ ਵਿੱਚ, ਹਾਲੀ ਤੱਕ ਉਹਨਾਂ ਦੀ ਵੀ ਇਨਵੈਸਟੀਗੇਸ਼ਨ ਨਹੀਂ ਹੋਈ। ਸਾਡੀ ਸਰਕਾਰ ਦੇ ਅੱਗੇ ਬੇਨਤੀ ਹੈ ਕਿ ਉਹਨਾਂ ਦੀ ਵੀ ਇਨਵੈਸਟੀਗੇਸ਼ਨ ਕਰਾ ਕੇ ਪਤ- ਉਹਨਾਂ ਦੇ ਦੋਸ਼ੀ ਫੜੇ ਜਾਣ ਔਰ ਇਹ ਵੀ ਦੋਸ਼ੀ ਫੜੇ ਜਾਣ, ਜਿਹਦੇ ਨਾਲ ਆਉਣ ਵਾਲੀ ਜਿਹੜੀ ਇਹ ਟੈਰਰਿਸਟ ਦੀ ਜੇ ਫੇਰ ਬੁਨਿਆਦ ਸ਼ੁਰੂ ਹੋ ਰਹੀ ਹੈ, ਇਹਨੂੰ ਇੱਥੇ ਜੜ ਤੋਂ ਖਤਮ ਕੀਤਾ ਜਾਏ। ਔਰ ਇਹ ਨਾਲ।